ਮੇਲਾ, ਸਲੀਮ ਹੋਣਾਂ ਦਾ ਮੇਲਾ, ਤੇ ਇਸ ਮੇਲੇ ਦੇ ਵਿੱਚ ਪਠਾਨਕੋਟ ਵਾਲੇ ਅਰਪਣ ਭਲਵਾਨ ਹੋਣੀਂ ਪੁੱਜੇ ਹੋਏ ਨੇ। ਵਿਸ਼ਾਲ ਐਸਡੀ ਕਾਲਜ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਪੁੱਜੇ ਨੇ, ਉਹਨਾਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਚੱਕ ਬਾਈ।
ਲਓ, ਪਹਿਲੀ ਸਫਲ ਕੀਤੀ ਹੈ ਧੰਨ ਧੰਨ ਬਾਬਾ ਜਵਾਹਰ ਸਿੰਘ ਦੀ ਟੀਮ ਦੇ ਵੱਲੋਂ। ਆਹ ਕਹਿੰਦੇ ਮਗਲੂ ਪਹਿਲੀ ਕਾਮਯਾਬ ਕਰ ਗਿਆ।
ਲਓ, ਪਹਿਲੀ ਰੇਡ ਪਾ ਕੇ ਮੁੰਡਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਪੀਟਰ ਬਾਈ, ਆ ਜਾਓ ਇਧਰਲੇ ਪਾਸੇ ਨੂੰ। ਇਧਰਲੇ ਪਾਸੇ ਸਾਡਾ ਭਰਾ ਕਹਿੰਦੇ ਸਾਬੀ ਖੜ੍ਹਾ ਹੈ। ਸਾਬੀ, ਸਾਬੀ ਕਹਿੰਦਾ, ਇੱਕੀ ਦੁੱਕੀ ਕੀ ਕਰਨੀ, ਯੱਕਾ ਹੋਣਾ ਚਾਹੀਦਾ, ਯਾਰ ਹੋਵੇ ਇੱਕ ਭਾਵੇਂ
ਪੱਕਾ ਹੋਣਾ ਚਾਹੀਦਾ।
ਕਿਉਂ ਸਾਬੀ ਬਾਈ, ਕਿ ਯਾਰ ਹੋਵੇ ਇੱਕ ਭਾਵੇਂ ਪੱਕਾ ਹੋਣਾ ਚਾਹੀਦਾ। ਸੋ ਯਾਰੀਆਂ ਵੱਡੀਆਂ, ਮੇਲਾ ਵੱਡਾ, ਇਕੱਠ ਵੱਡਾ ਤੇ ਪੈਸਾ ਵੱਡਾ। ਇਹ ਯਾਰੀਆਂ ਨਿੱਤ ਨਿੱਤ ਨਹੀਂ ਕਮਾ ਹੁੰਦੀਆਂ, ਇਹ ਨਿੱਤ ਨਿੱਤ ਨਹੀਂ ਯਾਰੀਆਂ ਕਮਾ ਹੁੰਦੀਆਂ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੋ ਮਨੂ ਕਹਿੰਦੇ ਕਪੂਰ ਪਿੰਡ ਵਾਲਾ ਉਧਰ ਮਹਾਂਪੁਰਸ਼ ਸ਼ਹੀਦਾਂ ਦੀ ਟੀਮ ਵੱਲੋਂ ਅਗਲੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆਹ ਦੇਖਾਂਗੇ ਗੋਲੂ ਤੁੱਕਾਂ ਵਾਲਾ, ਉਹ ਗੋਲੂ ਤੁੱਕਾਂ ਵਾਲਾ, ਦੁੱਗ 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 ਦੁੱਗ, ਪਰ ਪੁਆਇੰਟ।
ਨੌਨੀ ਜਰਮਨ ਵਾਲੇ ਦਾ ਵਿਸ਼ੇਸ਼ ਮਾਨ ਸਨਮਾਨ। ਨੌਨੀ ਜਰਮਨ ਦੇ ਵਿੱਚ ਬੈਠਾ ਹੈ ਕਿ ਪ੍ਰਵਾਸੀ ਭਾਰਤੀਆਂ ਦੇ ਵਿੱਚੋਂ ਇੱਕ ਨਾਮ ਨੌਨੀ ਜਰਮਨ ਵਾਲਿਆਂ ਦਾ, ਕਿ ਜਿਹੜੇ ਪਰਦੇਸੀ ਵਸਦੇ ਉਹ ਉੱਪਰੋਂ ਹੀ।